ਇਹ ਰਲੇ ਹੋਏ ਨੇ, ਇਹ ਰਲੇ ਹੋਏ ਨੇ ਤੇ ਘਰੇ ਆ ਕੇ ਸਰੈਂਡਰ ਕਰ ਗਿਆ ਅੱਜ ਰਾਜਾ ਪੱਪੀ ਦੇ ਹੱਕ 'ਚ।
ਹਾਂਜੀ।
ਇਹ ਹਾਲਾਤ ਦੇਖੋ ਕੀ ਨੇ।
ਲੈ ਲਓ ਤੁਸੀਂ।
ਇਹ ਤੁਸੀਂ ਆਹ ਫੋਟੋਆਂ ਦੇਖੀਆਂ ਕਿ ਨਹੀਂ?
ਹਟਦੇ ਨਹੀਂ ਯਾਰ,
ਆਏ ਸੀ ਕਿ ਨਹੀਂ ਉਰੇ? ਤੇ ਕੀ ਕਰਨਾ ਕਿ ਘਰੇ ਕੀ ਕਰਨ ਕੀ ਆਏ ਸੀ? ਚਾਹ ਪੀਣ। ਤੇ ਕਿਉਂ ਲੋਕਾਂ ਨੂੰ ਇੰਨਾ ਕਾਂਗਰਸੀਆਂ ਨੂੰ ਧੋਖਾ ਦਿੱਤਾ ਉਹਨਾਂ ਨੇ? ਕਿਉਂ ਲੋਕਾਂ ਨੂੰ ਇੰਨਾ ਧੋਖਾ ਦਿੱਤਾ? ਤੇ ਅੱਜ ਤੁਹਾਡੇ ਚੈਨਲ ਦੇ ਮੂਹਰੇ ਸਾਰਿਆਂ ਨੂੰ ਆ ਕੇ ਮੂਹਰੇ ਉਹ ਅੱਜ ਉਰੇ ਆ ਕੇ ਸਾਰੀ ਕਾਂਗਰਸ ਪਾਰਟੀ ਨੂੰ ਅੱਜ ਥੱਲੇ ਪਾਤਾ। ਅੱਜ ਕਾਂਗਰਸ ਪਾਰਟੀ ਨੂੰ ਮੂਧਾ ਕਰਤਾ ਉਹਨਾਂ ਨੇ ਉਰੇ ਆ ਕੇ ਸਰੈਂਡਰ ਕਰਕੇ ਘਰੇ ਆ ਕੇ। ਅੱਜ ਕਾਂਗਰਸ ਪਾਰਟੀ ਨੂੰ ਮੈਂ ਪਹਿਲਾਂ ਕਹਿੰਦਾ ਸੀ ਵੀ ਜਾਗ ਜਾਓ, ਜਾਗ ਜਾਓ ਕਾਂਗਰਸ ਪਾਰਟੀ ਵਾਲਿਓ, ਇਹ ਸੌਦਾ ਹੋਇਆ ਹੋਇਆ।
ਚਲੋ ਛੱਡੋ ਬਾਈ, ਚਾਹ ਪੀਨੇ ਆ ਜੀ ਆਪਾਂ।
ਕੀ ਇਹ ਕੈਂਡੀਡੇਟ
ਆ ਜਾ ਲੈਂਸ ਵਾਲਾ ਕੱਪ
ਨਹੀਂ, ਤੁਹਾਨੂੰ ਚਾਹ ਪੀਣ ਨੂੰ ਕਹਿ ਰਹੇ ਆ।
ਤੇ ਅੱਜ ਕੇਜਰੀਵਾਲ ਦੇ ਤੇ ਭਗਵੰਤ ਮਾਨ ਦੇ ਡਰੋਂ, ਕੇਜਰੀਵਾਲ ਤੇ
ਆ ਬ੍ਰਦਰ ਪੱਪੀ ਦੇ ਵੱਡੇ ਬ੍ਰਦਰ।
ਬਿੱਟੂ ਸਾਹਿਬ, ਬਿੱਟੂ ਸਾਹਿਬ, ਬਿੱਟੂ ਸਾਹਿਬ, ਇਹ ਰਾਜਾ ਵੜਿੰਗ ਨੇ ਕਿਹਾ ਸੀ ਕਿ ਪੱਪੀ ਨੂੰ ਹਰਾ ਕੇ ਇੱਥੋਂ ਭੇਜਾਂਗੇ 1 ਤਰੀਕ, 2 ਤਰੀਕ ਨੂੰ।
ਭਗਵੰਤ ਮਾਨ ਦੇ ਡਰੋਂ
ਮੈਂ 2 ਤਰੀਕ ਨੂੰ ਚਾਹ ਪੀਣ ਆਵਾਂਗਾ, 1 ਤਰੀਕ ਨੂੰ ਆ ਗਏ।
ਅੱਜ ਫਿਰ ਘਰੇ ਅੱਜ ਘਰੇ ਫਿਰ ਅੱਜ ਘਰੇ ਕੀ ਪੈਰ ਫੜਨਾ ਆ ਨਾ। ਮੈਂ ਪਹਿਲਾਂ ਹੀ ਕਹਿੰਦਾ ਸੀ ਵੀ ਇੱਕ ਐਸਾ ਕੇਸ ਆ ਇਹਦੇ ਭਗਵੰਤ ਮਾਨ ਕੋਲ, ਇਹਦਾ ਕੇਸ ਆ ਜਿਹੜਾ ਉਹ ਚਾਹੇ ਉਹਨਾਂ ਨੂੰ ਕਤਲ ਕੀਤਾ ਬੱਚਿਆਂ ਨੂੰ, ਉਹ ਚਾਹੇ ਇਹਦੇ ਵੱਸ ਦੀਆਂ ਬੌਡੀਆਂ। ਅੱਜ ਭਗਵੰਤ ਮਾਨ ਨੇ ਤੇ ਕੇਜਰੀਵਾਲ ਨੇ ਮਰੋੜੀ ਚ ਬਾਂਹ, ਮਰੋੜੀ ਬਾਂਹ ਤੇ ਸਿੱਧਾ ਗਿੱਦੜਵਾਹੇ ਤੋਂ ਵੋਟ ਪਾਉਣ ਗਿਆ ਸੀ ਰਾਜਾ ਵੜਿੰਗ, ਆ ਕੇ ਸਿੱਧਾ ਪੱਪੀ ਦੇ ਘਰੇ ਆ ਕੇ ਪੈਰਾਂ 'ਚ ਪਿਆ, ਸਰੈਂਡਰ ਕਰ ਗਿਆ।
ਤੁਸੀਂ ਬਿੱਟੂ ਜੀ, ਤੁਸੀਂ ਵੀ ਘਰ ਦੇ ਬਾਹਰ ਆਏ ਹੋ ਵਰਕਰਾਂ ਦੇ ਨਾਲ।
ਮੈਨੂੰ ਤਾਂ ਇਹ ਪਤਾ ਲੱਗਿਆ ਵੀ ਆ ਕੇ ਮੈਂ ਤਾਂ ਇਹ ਨੰਗਾ ਕਰਨ ਆਇਆ ਉਹਨੂੰ। ਮੈਨੂੰ ਤਾਂ ਪਤਾ ਲੱਗਿਆ ਵੀ ਸਾਰਾ ਮੀਡੀਆ, ਮੈਂ ਤਾਂ ਵੜਿੰਗ ਨੂੰ ਨੰਗਾ ਕਰਨ ਆਇਆ ਵੀ ਉਹ ਆ ਕੇ ਟੋਟਲ ਅੱਜ ਸਾਰੀ ਕਾਂਗਰਸ ਨੂੰ, ਉਰੇ ਲੁਧਿਆਣੇ ਦੀ ਕਾਂਗਰਸ ਨੂੰ, ਸਾਰੇ ਲੀਡਰਾਂ ਨੂੰ ਮੈਂ ਕਹਿੰਦਾ ਹਜੇ ਵੀ ਉੱਠ ਜਾਓ, ਹਜੇ ਵੀ ਉੱਠ ਜਾਓ। ਅੱਜ ਕਾਂਗਰਸ ਨੂੰ ਸਾਰੀ ਦਾ ਸੌਦਾ ਕਰ ਗਿਆ ਆ ਕੇ, ਸਾਰੀ ਕਾਂਗਰਸ ਜਿਹੜੀ ਆ ਲੁਧਿਆਣੇ ਦੀ ਮੁਕਾ ਗਿਆ ਅੱਜ। ਬਚ ਜਾਓ ਹਜੇ ਵੀ ਜਿਹੜੀ ਆ ਉਹ ਬਚ ਜਾਓ ਹਜੇ।